ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਕਾਕੋਵਾਲ ਰੋਡ ਦੇ ਉੱਤੇ ਪਿੰਕ ਸਿਟੀ ਦੇ ਅੰਦਰ, ਜਿੱਥੇ ਕਿ ਆਪਣੇ ਆਪਣਾ ਡਾਕਟਰ ਸਾਹਿਬ ਵੱਲੋਂ ਇੱਕ ਆਪਣਾ ਐਨਜੀਓ ਰੱਖੀ ਗਈ ਹੈ, ਹਿਊਮਨ ਸਪੋਰਟ ਵੈਲਫੇਅਰ ਸੁਸਾਇਟੀ ਵੱਲੋਂ। ਆਪਾਂ ਉਹ ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਔਰ ਇਹਦੇ ਵਿੱਚ ਟੀਬੀ ਦੇ ਬਾਰੇ ਵੀ ਕੁਝ ਦੱਸਿਆ ਗਿਆ ਹੈਗਾ। ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇਹ ਆਪਣਾ ਕਿਵੇਂ ਇੱਥੇ ਤੁਸੀਂ ਕਿੰਨਵੀਂ ਹੈਗੀ ਆਪਣਾ ਜਿਹੜੀ ਐਨਜੀਓ ਟੀਮ ਹੈਗੀ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸ਼ਮਸ਼ੇਰ ਨਾਮ ਹੈ ਜੀ ਮੇਰਾ।
ਕਿਵੇਂ ਲੱਗਦਾ ਅੱਜ ਪ- ਵ- ਕਾਕੋ ਰੋਡ ਉੱਤੇ ਪਿੰਕ ਸਿਟੀ ਦੇ ਵਿੱਚ ਆਪਣਾ ਤੁਸੀਂ ਐਨਜੀਓ ਖੋਲੀ ਹੈ ਜੀ?
ਅਸੀਂ ਐਨਜੀਓ ਖੋਲੀ ਹੈ ਜੀ ਹਿਊਮਨ ਸਪੋਰਟਸ ਵੈਲਫੇਅਰ ਸੁਸਾਇਟੀ, ਜਿਹਦੇ ਪ੍ਰਧਾਨ ਮੇਰੇ ਵੱਡੇ ਵੀਰ ਗੌਰਵ ਸ਼ਾਹੀ ਜੀ ਨੇ।
ਜੀ। ਜੀ।
ਮੈਂ ਸ਼ਮਸ਼ੇਰ ਚੇਅਰਮੈਨ ਚੇਅਰਮੈਨ ਹੈਗਾ ਵਾਂ, ਚੇਅਰਮੈਨ ਦੇ ਅਹੁਦੇ ਤੇ ਜਿਹੜਾ ਮੈਂ ਵਰਕ ਕਰ ਰਿਹਾ ਵਾਂ।
ਜੀ। ਜੀ। ਜੀ।
ਤੇ ਸਾਡੀ ਐਨਜੀਓ ਦਾ ਵਰਕ ਹੈ ਜਿਵੇਂ ਹੁਣ ਗਰੀਬਾਂ ਨੂੰ ਕੱਪੜੇ ਪ੍ਰੋਸੈਸ ਕਰਾਉਣਾ ਤੇ ਹੋਰ ਵੀ ਜਿਵੇਂ ਰਾਸ਼ਨ ਵਗੈਰਾ ਦਾ ਕਰਾਉਣਾ।
ਜੀ। ਜੀ।
ਜਿਵੇਂ ਹੁਣ ਸਾਡਾ ਪੰਜਾਬ ਹੈ, ਨਸ਼ੇ ਦੇ ਵਿੱਚ ਡੁੱਬਦਾ ਜਾ ਰਿਹਾ ਜੀ, ਤੇ ਉਹਦੇ ਵਿੱਚ ਅਸੀਂ ਜਿਹਨੇ ਜਿਹੜਾ ਮੇਰਾ ਵੀਰ ਨਸ਼ੇ ਛੱਡਣਾ ਚਾਹੁੰਦਾ ਵਾ ਜਾਂ ਕੋਈ ਹੋਰ ਵੀ ਪ੍ਰੋਸੈਸ ਕਰਨਾ ਚਾਹੁੰਦਾ, ਤੇ ਸਾਡੀ ਐਨਜੀਓ ਉਹਦਾ ਸਾਥ ਦੇਊਗੀ।
ਜੀ। ਜੀ। ਜੀ।
ਉਹਦਾ ਨਾਮ ਤੇ ਉਹਦੇ ਫੇਸ ਫੇਸ ਵੈਲਿਊ ਸਾਡੇ ਕੈਮਰੇ ਦੇ ਅੱਗੇ ਨਹੀਂ ਆਊਗੀ।
ਜੀ।
ਤੇ ਅਸੀਂ ਜੋ ਵੀ ਸਾਥ ਜੋ ਵੀ ਵਰਕ ਕਰਾਂਗੇ, ਉਹਦਾ ਲੁਕੋ ਛੁਪੋ ਕੇ ਕਰਾਂਗੇ ਕੈਮਰੇ ਤੋਂ, ਕੋਈ ਕੈਮਰੇ ਦੇ ਵਿੱਚ ਉਹਦਾ ਕੋਈ ਨਾਮ ਨਹੀਂ ਆਊਗਾ।
ਜੀ।
ਤੇ ਉਸ ਤੋਂ ਬਾਅਦ ਜਿਵੇਂ ਹੁਣ ਹੋਰ ਵੀ ਕੋਈ ਸ- ਜਿਵੇਂ ਕੋਈ ਵਰਕ ਹੈ, ਜਿਵੇਂ ਕੋਈ ਮੈਡੀਸਨ ਨਹੀਂ ਲੈ ਪਾ ਰਿਹਾ ਗਰੀਬ ਨੇ, ਉਹ ਉਹਨਾਂ ਨੂੰ ਅਸੀਂ ਮੈਡੀਸਨ ਦਵਾਵਾਂਗੇ।
ਜੀ, ਜੀ, ਜੀ। ਉਹ ਜਿਹੜੀ ਤੁਸੀਂ ਮੈਡੀਸਨ ਦੋਗੇ, ਉਹ ਤੁਸੀਂ ਫ੍ਰੀ ਦੋਗੇ ਤੁਸੀਂ?
ਹਾਂਜੀ ਹਾਂਜੀ ਸਾਡੀ ਵੈ- ਸਾਡੀ ਐਨਜੀਓ ਦੇ ਜਿੰਨੇ ਵੀ ਮੈਂਬਰ ਹੋਗੇ, ਸਾਡੀ ਐਨਜੀਓ ਦੇ ਮੈਂਬਰ ਘੱਟ ਤੋਂ ਘੱਟ ਪੰਜਾਹ ਮੈਂਬਰ ਨੇ, ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਨੇ, ਜੋ ਅਲੱਗ-ਅਲੱਗ ਅਹੁਦੇ ਨਾਲ ਨਿਭਾ ਰਹੇ ਨੇ, ਤੇ ਉਹ ਸਾਰੇ ਐਨਜੀਓ ਬਾਰੇ ਐਨਜੀਓ ਦਾ ਡਿਟੇਲ ਕੱਢਣਗੇ ਉਹਨਾਂ ਦੀ, ਤੇ ਜੇ ਉਹਨਾਂ ਦੀ ਮੈਡੀਸਨ ਨਹੀਂ ਲੈ ਸਕਦੇ ਤੇ ਉਹਨਾਂ ਦੀ ਅਸੀਂ ਹੈਲਪ ਕਰਾਂਗੇ ਜਿੱਥੇ ਤੱਕ ਸਾਡੇ ਹੋ- ਸਾਡੇ ਤੋਂ ਹੋ ਸਕੂਗੀ।
ਜੀ। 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 ਜੀ, ਲੋ ਜੀ, ਅਸੀਂ ਇਹ ਬ੍ਰਦਰ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਗੱਲਬਾਤ ਕਰਕੇ। ਇਹਨਾਂ ਨੇ ਹਿਊਮਨ ਹਿਊਮਨ ਸਪੋਰਟ ਰਾਈਟ ਵੱਲੋਂ ਇਹਨਾਂ ਨੇ ਇੱਕ ਐਨਜੀਓ ਖੋਲੀ ਹੋਈ ਹੈ ਔਰ ਬੜਾ ਅੱਛਾ ਲੱਗਦਾ ਹੈਗਾ ਵਾ। ਤੁਸੀਂ ਇਹਨਾਂ ਦੇ ਕੋਲ ਆਓ, ਤੁਸੀਂ ਫ੍ਰੀ ਐਂਡ ਕੋਸਟ ਇਹਨਾਂ ਕੋਈ ਇਲਾਜ ਹੈਗਾ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਔਰ ਤੁਸੀਂ ਦੇਖ ਰਹੇ ਹੋ Ludhiana Top Live News, cameraman Vijay ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।
ਫਿਰ ਸਾਨੂੰ ਤੁਰੰਤ ਆਪਣੀ ਜਿਹੜੀ ਜਾਂਚ ਕਰਵਾਉਣੀ ਚਾਹੀਦੀ ਹੈ ਨੇੜਲੇ ਸਿਵਲ ਹਸਪਤਾਲ ਦੇ ਵਿੱਚ, ਜੋ ਕਿ ਫ੍ਰੀ ਆਫ ਕਾਸਟ ਹੈ।
ਮੈਡਮ, ਜਿਵੇਂ ਇੱਥੇ ਤੁਸੀਂ ਅੱਜ ਪਿੰਕ ਸਿਟੀ ਦੇ ਵਿੱਚ ਅੱਜ ਕੈਂਪ ਲਗਾਇਆ ਹੋਇਆ, ਸਿਰਫ ਓਨਲੀ ਸਿਰਫ ਟੀਬੀ ਦਾ ਲਗਾਇਆ ਗਿਆ, ਹੋਰ ਇੱਥੇ ਕਾਹਦਾ?
ਨਹੀਂ, ਹੋਰ ਵੀ ਸਰ ਇਹਨਾਂ ਨੂੰ ਇਹਨਾਂ ਨੇ ਸਰ ਇਹ- ਇਹਦੇ ਬਾਰੇ ਇੱਕ ਜਾਣਕਾਰੀ ਤੁਹਾਨੂੰ ਆਹ ਸਰ ਦੇਣਗੇ ਔਰ ਇੱਕ ਮਿਸਟਰ ਗੌਰਵ ਸ਼ਾਹੀ ਦੇਣਗੇ ਕਿ ਇਹਨਾਂ ਨੇ ਆਪਣੀ ਇੱਕ ਐਨਜੀਓ ਖੋਲੀ ਹੈ ਔਰ ਉਹ ਐਨਜੀਓ ਜਿਹੜੀ ਹੈਗੀ ਹੈ, ਉਹ ਹਿਊਮੈਨਿਟੀ ਨੂੰ ਰਿਪਰੈਜ਼ੈਂਟ ਕਰਦੀ ਹੈ।
ਕਿਹੜੇ ਕਿਹੜੇ ਲਗਾਏ ਗਏ?
ਅਸੀਂ ਲੋਕਾਂ ਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਜਿਹੜਾ ਸਾਡੇ ਨਾਲ ਕੰਟੈਕਟ ਕੀਤਾ ਸੀਗਾ, ਲੋਕਾਂ ਨੂੰ ਮਦਦ ਪ੍ਰੋਵਾਈਡ ਕੀਤੀ ਜਾ ਰਹੀ ਹੈ ਇਹਦੇ ਥਰੂ, ਫ੍ਰੀ ਆਫ ਕਾਸਟ ਮਦਦ, ਕੱਪੜੇ ਦਿੱਤੇ ਜਾ ਰਹੇ ਆ, ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਔਰ ਸਰ ਵੱਲੋਂ ਵੀ ਕਾਫੀ, ਸਰ ਦੱਸਣਗੇ ਇਹਦੇ ਬਾਰੇ ਡਿਟੇਲਿੰਗ ਦੇ ਵਿੱਚ, ਬਟ ਜਿੰਨਾ ਸਾਨੂੰ ਸੁਣਨ ਚ ਆਇਆ, ਅਸੀਂ ਬਹੁਤ ਬਹੁਤ ਇਹਨਾਂ ਦਾ thanks ਕਰਦੇ ਹਾਂ ਕਿ ਸਾਨੂੰ ਵੀ ਇਹਨਾਂ ਨੇ ਸਾਡੀ ਟੀਮ ਨੂੰ ਵਿੱਚ ਬੁਲਾਇਆ ਤਾਂ ਕਿ ਅਸੀਂ ਵੀ ਜਾਗਰੂਕ ਕਰੀਏ ਲੋਕਾਂ ਨੂੰ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਸਰ, ਮੈਂ ਜਿਸ ਤਰ੍ਹਾਂ ਸਾਡੇ ਉੱਪਰ ਦੇਖੋ ਬੈਨਰ ਤੇ ਵੀ ਲਿਖਿਆ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਇਹਦਾ ਖਤ- ਖਾਤਮਾ ਕਰਨਾ ਹੈ, ਤੇ ਇਹਦਾ ਸਰ ਥੋੜਾ ਜਿਹਾ ਮੈਂ ਚਾਨਣ ਪਾਣਾ ਚਾਹੂੰਗੀ ਕਿ ਖਾਤਮਾ ਕਰਨ ਦਾ ਮਤਲਬ ਕੀ ਹੈ ਕਿ ਦੋ ਹਜ਼ਾਰ ਪੱਚੀ ਤੱਕ ਜੋ ਸਾਡੀ ਅਸੀਂ ਕੰਮ ਕਰ ਰਹੇ ਹਾਂ ਟਿਊਬਰਕਲੋਸਿਸ ਦੇ ਉੱਤੇ, ਟੀਬੀ ਇੱਕ ਇਹੋ ਜਿਹੀ ਬਿਮਾਰੀ ਬਣ ਜਾਏਗੀ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਕਿ ਇੱਕ ਕਾਮਨ ਬਿਮਾਰੀ ਦੀ ਤਰ੍ਹਾਂ ਆਏਗੀ। ਕਿਸੇ ਨੂੰ ਬਿਮਾਰੀ ਹੈ, ਜਸਟ ਕਿ ਨਾਰਮਲ ਉਹਦਾ ਟਰੀਟਮੈਂਟ ਹੈ, ਕੋਈ ਇਹਨੂੰ ਹਊਏ ਦੀ ਤਰ੍ਹਾਂ, ਸਟਿਗਮਾ ਦੀ ਤਰ੍ਹਾਂ ਨਹੀਂ ਲਏਗਾ। ਦੋ ਹਜ਼ਾਰ ਪੱਚੀ ਤੱਕ ਸਾਡੀ ਉਹ ਕੋਸ਼ਿਸ਼ ਹੈ। ਬਿਲਕੁਲ ਇਰੈਡੀਕੇਟ ਕਰ ਦੇਣਾ, ਖਤਮ ਹੋ ਜਾਣਾ, ਉਹ ਮੁਮਕਿਨ ਨਹੀਂ ਹੈ, ਬਟ ਇਹਨੂੰ ਅਸੀਂ ਇੱਕ ਕਾਮਨ ਬਿਮਾਰੀ ਦੀ ਵੰਗਾ ਵਾਂਗੂ ਹੀ ਟਰੀਟ ਕਰਨਾ ਸ਼ੁਰੂ ਕਰ ਦਾਂਗੇ ਦੋ ਹਜ਼ਾਰ ਪੱਚੀ ਤੱਕ। ਇਹ ਸਾਡਾ ਏਮ ਹੈ।
ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈਗਾ?
ਲੁਧਿਆਣੇ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਹੈ ਕਿ ਅਗਰ ਤੁਹਾਡੇ ਆਸ-ਪਾਸ ਕੋਈ ਵੀ ਟੀਬੀ ਦਾ ਮਰੀਜ਼ ਹੈਗਾ, ਤੁਸੀਂ ਉਹਦੇ ਨਾਲ ਭੇਦਭਾਵ ਨਾ ਕਰੋ, ਸਟਿਗਮਾ ਨਾ ਕਰੋ, ਉਹਦੇ ਭਾਂਡੇ, ਉਹਨੂੰ ਘਰੋਂ ਬਾਹਰ ਨਾ ਕੱਢੋ। ਇਹ ਬਿਮਾਰੀ ਕਿਉਰੇਬਲ ਡਿਜ਼ੀਜ਼ ਹੈਗੀ ਹੈ, ਇਹਦਾ ਇਲਾਜ ਹੁੰਦਾ ਹੈ ਔਰ ਫ੍ਰੀ ਆਫ ਕਾਸਟ ਹੁੰਦਾ ਔਰ ਮਰੀਜ਼ ਬਿਲਕੁਲ ਠੀਕ ਹੋ ਜਾਂਦਾ ਹੈ। Thank you.
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਡਾਕਟਰ ਗੁਰਿੰਦਰ ਅਰੋੜਾ।
ਅ, ਜਿਵੇਂ ਅੱਜ ਇੱਥੇ ਕੈਂਪ ਲਗਾਇਆ ਗਿਆ ਬ- ਗਿਆ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਡੀ ਜੋ ਟੀਮ ਹੈਗੀ ਹੈ, ਦੋ ਹਜ਼ਾਰ ਬਾਰਾਂ ਤੋਂ ਹੀ ਯਾਨੀ ਸਿਵਲ ਹਸਪੀਟਲ ਨਾਲ ਅਟੈਚ ਹੈਗੀ ਹੈ।
ਜੀ ਜੀ।
ਡਾਊਟ ਸੈਂਟਰ ਦਿੱਤਾ ਹੋਇਆ ਸਾਨੂੰ, ਜਿੰਦੀ ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਬੀਐਸਐਸ ਚੈਰੀਟੇਬਲ ਹਸਪੀਟਲ ਦੀ ਅਗਵਾਈ ਕਰ ਰਹੇ ਨੇ।
ਜੀ ਜੀ।
ਮੈਂ ਉਸ ਦਾ ਪ੍ਰੈਜ਼ੀਡੈਂਟ ਹਾਂ। ਹੁਣ ਇਹਨੂੰ ਅਸੀਂ ਵਧਾ ਕੇ ਯਾਨੀ ਇੱਕ ਐਨ ਜੀ ਓ ਬਣਾਈ ਹੋਈ ਹੈ, ਜਿਹਦੇ ਵਿੱਚ ਯਾਨੀ ਸਾਡੇ ਘੱਟੋ ਘੱਟ ਯਾਨੀ ਪੰਜਾਹ ਮੈਂਬਰ, ਯਾਨੀ ਸਾਰਿਆਂ ਨੂੰ ਹੀ, ਯਾਨੀ ਕਿਹੜੇ ਆਮ ਵਰਗ ਦੇ ਲੋਕ ਨੇ ਜਿਨ੍ਹਾਂ ਨੂੰ ਕੋਈ ਸਹਿਯੋਗ ਨਹੀਂ ਕਰਦਾ, ਕਿਹੜੇ ਆਪਣਾ ਪ੍ਰੋਬਲਮ 'ਚ ਰਹਿੰਦੇ ਨੇ, ਕਿੰਨਾਂ ਨੂੰ ਮਜ਼ਦੂਰ ਲੋਕ ਨੇ, ਕਿੰਨਾਂ ਕੋਲ ਪੈਸੇ ਦੀ ਕਮੀ ਹੋਣ ਕਾਰਨ ਜਿਹੜੇ ਇਲਾਜ ਨਹੀਂ ਕਰ ਸਕਦੇ, ਉਹ ਐਨ ਜੀ ਓ ਸਾਡੀ ਉਹਨਾਂ ਨੂੰ ਅਗਵਾ ਕਰ ਅਗਵਾਈ ਕਰਦੀ ਹੈ ਔਰ ਅਗਵਾਈ ਕਰਕੇ ਸਿਵਲ ਹਸਪੀਟਲ ਤੱਕ ਪਹੁੰਚਾਉਂਦੀ ਹੈ, ਸਾਡੇ ਤੱਕ ਲਿਆਂਦੀ ਹੈ, ਸ਼ਾਹੀ ਲੈਬ ਤੱਕ ਲਿਆਂਦੀ ਹੈ।
ਜੀ। ਜੀ
ਔਰ ਜਿਹਨੂੰ ਘੱਟ ਰੇਟ ਦੇ ਵਿੱਚ, ਬਿਲਕੁਲ ਫ੍ਰੀ ਤੇ ਨਹੀਂ ਅਸੀਂ ਕਰ ਸਕਦੇ, ਜਿੰਨੀ ਸਾਡੀ ਯਾਨੀ ਗੁੰਜਾਇਸ਼ ਹੁੰਦੀ ਹੈ, ਅਸੀਂ ਆਮ ਮਾਰਕੀਟ ਨਾਲੋਂ ਬਹੁਤ ਘੱਟ ਰੇਟ ਤੇ ਟੈਸਟ ਕਰਕੇ ਔਰ ਕਿੰਦੇ ਵਿੱਚ ਅਸੀਂ ਪੂਰਾ ਸਹਿਯੋਗ ਦੇ ਕੇ, ਔਰ ਕਿਹੜੇ ਟੀਬੀ ਦੇ ਟੈਸਟ ਨੇ, ਉਹ ਸਰਕਾਰ ਔਰ ਔਰ ਸਾਡੇ ਵੱਲੋਂ ਜਿੰਨੇ ਕੁ ਹੋ ਸਕਦੇ ਆ, ਅਸੀਂ ਪੂਰੇ ਉਹ ਫ੍ਰੀ ਕਰਦੇ ਹਾਂ। ਔਰ ਕਿਹੜੇ ਯਾਨੀ ਆਮ ਟਾਈਫਾਇਡ ਵਗੈਰਾ ਹੋ ਜਾਂਦਾ ਹੈ, ਟਾਈਫਾਇਡ ਵਿਗੜ ਜਾਂਦਾ ਏ, ਲੋਕ ਧਿਆਨ ਨਹੀਂ ਦਿੰਦੇ, ਉਹਦੇ ਨਾਲ ਹਲਕੀ ਖਾਂਸੀ ਰਹਿੰਦੀ ਏ, ਬੰਦਾ ਆਮ ਸੋਚਦਾ ਰਹਿੰਦਾ ਹੈ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਕਿਦੋਂ ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ ਖਾਂਸੀ ਨੂੰ ਹੋ ਜਾਣ, ਸਾਨੂੰ ਟੀਬੀ ਦਾ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਹੈ, ਜਿਹਦੇ ਆ ਕੇ ਸਾਨੂੰ ਆਉਣ ਵਾਲੇ ਟਾਈਮ 'ਚ ਸਾਨੂੰ ਔਰ ਸਾਡੇ ਪਰਿਵਾਰ ਨੂੰ ਕੋਈ ਵੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਔਰ ਅਸੀਂ ਸਰਕਾਰ ਦੇ ਔਰ ਸਰਕਾਰ ਸ- ਸਿਵਲ ਹਸਪੀਟਲ ਦੀ ਟੀਮ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਸਾਡਾ ਸਹਿਯੋਗ ਸਾਨੂੰ ਸਹਿਯੋਗ ਦਿੱਤਾ ਹੈ, ਔਰ ਅੱਗੋਂ ਵੀ ਅਸੀਂ ਆਸ ਕਰਦੇ ਹਾਂ ਕਿ ਇਹ ਸਹਿਯੋਗ ਦਿੰਦੇ ਰਹਿਣਗੇ ਔਰ ਅਸੀਂ ਲੋਕ ਸੇਵਾ ਕਰਦੇ ਰਹਾਂਗੇ।
ਮੈਸੇਜ ਕੀ ਦੇਣਾ ਚਾਹੋਗੇ?
ਅਸੀਂ ਮੈਂ ਜਦ ਦਿੰਦੇ ਹਾਂ ਕਿ ਯਾਨੀ ਲੋਕ ਵੀ ਯਾਨੀ ਸਾਡਾ ਸਹਿਯੋਗ ਦੇਣ, ਔਰ ਜਿੱਥੇ ਕੋਈ ਆਸ-ਪਾਸ ਕੋਈ ਟੀਬੀ ਦਾ ਪੇਸ਼ੈਂਟ ਹੈਗਾ, ਸਾਫ ਸਫਾਈ ਪੂਰੀ ਰੱਖੀ ਜਾਏ ਔਰ ਲੋਕਾਂ ਨੂੰ ਯਾਨੀ ਇਹ ਗੁੰਮਰਾਹ ਨਾ ਕੀਤਾ ਜਾਏ ਕਿ ਟੀਬੀ ਬਹੁਤ ਵੱਡੀ ਬਿਮਾਰੀ ਹੈ ਜਿਹਦਾ ਲਾ ਇਲਾਜ ਹੈਗੀ ਏ, ਇਹਦਾ ਇਲਾਜ ਨਹੀਂ ਹੈ। ਇਹ ਇੱਕ ਛੋਟੀ ਜਿਹੀ ਬਿਮਾਰੀ ਹੈ, ਸਿਰਫ ਸਾਨੂੰ ਇੱਕ ਧਿਆਨ ਦੇਣ ਦੀ ਜ਼ਰੂਰਤ ਹੈ, ਜਿਹਦੇ ਨਾਲ ਅਸੀਂ ਆਪਣਾ ਧਿਆਨ ਦੇ ਕੇ ਆਪਾਂ ਨਿਰੋਗ ਹੋ ਸਕਨੇ ਹਾਂ। ਔਰ ਸਰਕਾਰ ਵੱਲੋਂ ਕਿਹੜਾ ਸਹਿਯੋਗ ਦਿੱਤਾ ਗਿਆ, ਫ੍ਰੀ ਦਵਾਈ ਹੈ, ਫ੍ਰੀ ਟੈਸਟ ਨੇ। ਔਰ ਕਿਸੇ ਵੀ ਗੁੰਮਰਾਹ ਹੋ ਕੇ ਕਿਸੇ ਵੀ ਜਾ ਕੇ ਕਲੀਨਿਕ ਤੇ ਕੋਈ ਵੀ ਆਦਮੀ, ਕੋਈ ਸਾਡਾ ਵੀਰ ਗੁੰਮਰਾਹ ਹੋ ਕੇ ਫਜ਼ੂਲ ਪੈਸੇ ਆਪਣੇ ਖਰਾਬ ਨਾ ਕਰੇ ਔਰ ਨਾ ਹੀ ਕਿਸੇ ਨੂੰ ਟੀਬੀ ਦੇ ਬਾਰੇ ਕੋਈ ਆਪਣੇ ਪੈਸੇ ਦੇਣ ਦੀ ਕੋਸ਼ਿਸ਼ ਕਰੇ ਕਿ ਮੈਨੂੰ ਦਵਾਈ ਦਵਾਏ। ਸੇ ਬਿਲਕੁਲ ਦਵਾਈ ਕਿਹੜੀ ਹੈ ਸਰਕਾਰ ਵੱਲੋਂ ਫ੍ਰੀ ਕੀਤੀ ਜਾਂਦੀ ਔਰ ਡਾ- ਸਾਡੇ ਡਾਊਟ ਸੈਂਟਰ ਤੋਂ ਸ਼ਾਹੀ ਲੈਬ ਗਾਈਡ ਕਰਕੇ ਪੂਰਾ ਸਹਿਯੋਗ ਦੇ ਕੇ ਫ੍ਰੀ ਟ੍ਰੀਟਮੈਂਟ ਲਵੋ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਹੈਗਾ ਗੌਰਵ ਸ਼ਾਹੀ।
ਹੂੰ, ਕਿਵੇਂ ਕਿ ਅੱਜ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਇੱਕ ਤਾਂ ਸਰ ਅਸੀਂ ਕੈਂਪ ਲਗਾਇਆ ਵਾ, ਕੈਂਪ ਅੱਜ ਵਰਲਡ ਟੀਬੀ ਡੇ ਹੈਗਾ ਵਾ, ਉਹਦੇ ਬਾਰੇ ਆਪਾਂ ਟੀਬੀ ਦੀ ਬਿਮਾਰੀ ਬਾਰੇ ਜਾਗਰੂਕ ਕਰ ਰਹੇ ਹਾਂ ਕਿ ਕਿਹਦੇ ਇਹਦੇ ਲੱਛਣ ਹੋਊਗੇ, ਕਿ ਕਿੱਦਾਂ ਦਾ ਟਰੀਟਮੈਂਟ ਹੋਊਗਾ ਅਤੇ ਟਰੀਟਮੈਂਟ ਸਾਰਾ ਫ੍ਰੀ ਆ। ਅਤੇ ਉਸ ਤੋਂ ਇਲਾਵਾ ਆਪਣੇ ਡਾਕਟਰ ਸਾਹਿਬ ਵੀ ਆ, ਡਾਕਟਰ ਸਾਹਿਬ ਦਾ ਹੋਸਪਿਟਲ ਪੱਚੀ ਫੁੱਟੀ ਗਲੀ 'ਚ ਆ, B S S charitable hospital. ਉਹਦੇ ਵਿੱਚ ਬਹੁਤ ਘੱਟ ਰੇਟਾਂ 'ਤੇ ਟਰੀਟਮੈਂਟ ਹੁੰਦਾ ਹਰੇਕ ਚੀਜ਼ ਦਾ, ਜਿਹਦਾ ਬਾਹਰ ਬਹੁਤ ਜ਼ਿਆਦਾ ਪੈਸੇ ਲੱਗਦੇ ਅਤੇ ਇੱਥੇ ਬਹੁਤ ਘੱਟ ਪੈਸੇ ਲੱਗਦੇ ਆ ਜੀ। ਅਤੇ ਇੱਕ ਹੋਰ ਮੇਨ ਆਪਣਾ ਹੈਗਾ ਜੀ, ਇੱਕ ਨਾ ਅਸੀਂ ਸਾਰੇ ਲੜਕਿਆਂ ਨੇ ਇਕੱਠੇ ਹੋ ਕੇ ਨਾ ਐਨ ਜੀ ਓ ਖੋਲ੍ਹੀ ਇੱਕ ਜੀ।
ਐਨ ਜੀ ਓ ਕਿੱਥੇ ਖੋਲੀ, ਕਿਹੜੀ ਜਗ੍ਹਾ?
ਐਨ ਜੀ ਓ ਸਰ ਆਪਣਾ ਬਾਹਰ ਕਾਕੋਵਾਲ ਰੋਡ 'ਤੇ ਸ਼ਾਹੀ ਲੈਬ ਹੈਗੀ, ਉੱਥੇ ਦਫ਼ਤਰ ਆਈ ਆਪਣਾ।
ਜੀ।
ਠੀਕ ਹੈ ਜੀ, ਆਪਣਾ ਐਨ ਜੀ ਓ ਨਾਮ ਹੈਗਾ human support Welfare society, ਠੀਕ ਹੈ ਜੀ।
welfare society.
ਉਹਦੇ ਵਿੱਚ ਆਪਣੇ ਐਨ ਜੀ ਓ ਦੇ ਵਿੱਚ ਮੇਨ ਸਾਡਾ ਵੱਡਾ ਕੰਮ ਹੈਗਾ ਸਾਰਿਆਂ ਨਾਲੋਂ, ਜਿੱਦਾਂ ਆਪਣੇ ਕਲੋਥ ਵਗੈਰਾ ਤੁਹਾਡੇ ਘਰੇ ਪਏ ਹੁੰਦੇ ਜਿਹੜੇ ਵੇਸਟ ਹੁੰਦੇ ਆ, ਉਹ ਤੁਸੀਂ ਸਾਡੀ ਐਨ ਜੀ ਓ ਨੂੰ ਦੇ ਦਿਓ, ਅਸੀਂ ਡਰਾਈ ਕਲੀਨ ਕਰਾ ਕੇ ਸਾਰਾ ਸਾਫ਼ ਕਰਾ ਕੇ ਫਿਰ ਜਿੱਦਾਂ ਅੱਗੇ ਕਿਸੇ ਨੂੰ ਲੋੜ ਹੁੰਦੀ ਆ ਆਪਾਂ ਉਹਨਾਂ ਨੂੰ ਡੋਨੇਟ ਕਰ ਦਿੰਦੇ ਹਾਂ। ਹੋਰ ਐਨ ਜੀ ਓ ਸਾਡੇ ਕਾਫੀ ਹੋਰ ਕੰਮ ਕਰ ਰਹੀ ਹੈ, ਜਿੱਦਾਂ ਕਿਸੇ ਗਰੀਬ ਕੋਈ ਪੇਸ਼ੈਂਟ ਹੈਗਾ ਵਾ ਜਿਸ ਕੋਲ ਕੋਈ ਨਹੀਂ ਇਲਾਜ ਹੋ ਰਿਹਾ, ਉਹਨੂੰ ਆਪਾਂ ਅੱਗੇ ਇਲਾਜ ਦਾ ਰਸਤਾ ਦੇ ਦਿੰਦੇ ਹਾਂ, ਪੀ ਜੀ ਆਈ ਵਗੈਰਾ ਤੋਂ ਆਪਾਂ ਕਰਾ ਦਿੰਦੇ ਹਾਂ। ਜਿਹੜਾ ਬਾਹਰ ਉਹਨਾਂ ਦਾ ਜ਼ਿਆਦਾ ਹੋ ਰਿਹਾ ਵਾ, ਜਿਹੜਾ ਗਰੀਬ ਬੰਦਾ ਨਹੀਂ ਭਰ ਸਕਦਾ ਪੈਸੇ, ਉਹਨਾਂ ਦੇ ਅਸੀਂ ਹੈਲਪ ਕਰ ਰਹੇ ਹਾਂ। ਹੋਰ ਛੋਟੇ ਮੋਟੇ ਕੰਮ ਜਿੱਦਾਂ ਲੋਕ ਭਲਾਈ ਲਈ ਸਾਡੀ ਐਨ ਜੀ ਓ ਕਰਦੀ ਆ ਅਤੇ ਆਉਣ ਵਾਲੇ ਟਾਈਮ ਸਾਡੀ ਐਨ ਜੀ ਓ ਜਗ੍ਹਾ 'ਤੇ ਜਗ੍ਹਾ ਕੈਂਪ ਲਾਉਂਦੇ ਰਹੂਗੇ। ਅਤੇ ਸਾਡੀ ਐਨ ਜੀ ਓ ਦੇ ਮੈਂਬਰ ਆ ਸਾਰੇ ਆਏ ਹੋਏ ਆ, ਆਹ ਸਾਡਾ ਚੇਅਰਮੈਨ ਆ ਜੀ, ਹੋਰ ਬਾਕੀ ਉਹ ਐਨ ਜੀ ਓ ਦੇ ਕੰਮ ਹੋਰ ਹੈਗੇ, ਉੱਧਰ ਗਏ ਹੋਏ ਤਿੰਨ ਚਾਰ ਜਗ੍ਹਾ।
ਤੇ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਸਾਡੀ ਐਨ ਜੀ ਓ ਦਾ ਸਾਥ ਦਿਓ ਵੱਧ ਤੋਂ ਵੱਧ ਜੀ ਅਤੇ ਜਿੰਨਾ ਹੋ ਸਕੇ ਸਾਡੀ ਹੈਲਪ ਕਰੋ ਐਨ ਜੀ ਓ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਐਨ ਜੀ ਓ ਸਾਡੀ ਵਰਲਡ ਲੈਵਲ 'ਤੇ ਜਾਵੇ, ਫੇਮਸ ਹੋਵੇ ਜੀ, ਲੋਕਾਂ ਦੀ ਭਲਾਈ ਹੋਵੇ, ਇਲਾਜ ਘੱਟ ਰੇਟਾਂ 'ਤੇ ਹੋਵੇ। ਕਈ ਇਲਾਜ ਹੈਗੇ ਆ ਜਿਹੜੇ ਸਰਕਾਰ ਫ੍ਰੀ ਕਰਦੀ ਆ, ਉਹ ਵੀ ਅਸੀਂ ਰਾਹ ਦੇਵਾਂਗੇ ਉਹਨਾਂ ਨੂੰ। ਹੋਰ ਕਾਫੀ ਹੈਗੇ ਐਨ ਜੀ ਓ ਸਾਡੇ ਵਰਕ ਜੀ। ਠੀਕ ਹੈ।